ਜਿੱਥੇ ਪੁਲਿਸ ਸੂਬੇ ਦੇ ਵਿੱਚ ਨਸ਼ਾ ਤੇ ਅਪਰਾਧ ਮੁਕਤ ਖਿਲਾਫ ਵੱਡੇ ਵੱਡੇ ਅਭਿਆਨ ਚਲਾ ਰਹੀ ਹੈ ਅਤੇ ਲੋਕਾਂ ਦੀ ਸੁਰੱਖਿਆ ਦੇ ਵੱਡੇ ਵੱਡੇ ਦਾਅਵੇ ਠੋਕ ਰਹੀ ਹੈ, ਉੱਥੇ ਹੁਣ ਸੰਗਰੂਰ ਦੀ ਪੁਲਿਸ ਤੇ ਸਵਾਲ ਖੜੇ ਹੁੰਦੇ ਦਿਖਾਈ ਦੇ ਰਹੇ ਹਨ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸੰਗਰੂਰ ਪੁਲਿਸ ਦਾ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜੋ ਕਿ ਇਹਨਾਂ ਦਾਅਵਿਆਂ ਦੀ ਪੋਲ ਖੋਲਦਾ ਦਿਖਾਈ ਦੇ ਰਿਹਾ ਹੈ। ਜਾਣਕਾਰੀ ਦੇ ਮੁਤਾਬਿਕ ਸੰਗਰੂਰ ਦੇ ਬਡਰੁੱਖਾ ਚੌਂਕੀ ਵੱਲੋਂ ਇੱਕ ਮੋਬਾਈਲ ਚੋਰ ਦੇ ਮਾਮਲੇ ਵਿੱਚ ਤਕਰੀਬਨ ਇੱਕ ਮਹੀਨਾ ਬੀਤ ਜਾਣ ਦੇ ਬਾਵਜੂਦ ਕੋਈ ਕਾਰਵਾਈ ਹਜੇ ਤੱਕ ਕੀਤੀ ਹੋਈ ਨਹੀਂ ਜਾ ਰਹੀ। ਚੋਰੀ ਕਰਨ ਵਾਲੇ ਦੋਸ਼ੀਆਂ ਨੂੰ ਥਾਣਾ ਬੁਲਾਇਆ ਜਾਂਦਾ ਹੈ ਅਤੇ ਬੁਲਾ ਕੇ ਛੱਡ ਦਿੱਤਾ ਜਾਂਦਾ ਹੈ। ਇੰਨਾ ਹੀ ਨਹੀਂ, ਪੁਲਿਸ ਦੇ ਵੱਲੋਂ ਚੋਰ ਦਾ ਮੋਬਾਈਲ ਵੀ ਬਰਾਮਦ ਕੀਤਾ ਗਿਆ, ਪਰ ਦੋਸ਼ੀਆਂ ਖਿਲਾਫ ਕਾਰਵਾਈ ਨਹੀਂ ਕੀਤੀ ਜਾ ਰਹੀ। ਜੇਕਰ ਗੱਲ ਕਰੀਏ ਜਿਸ ਬ- ਵਿਅਕਤੀ ਦਾ ਮੋਬਾਈਲ ਚੋਰੀ ਹੋਇਆ, ਤਾਂ ਉਸ ਦਾ ਇਹ ਕਹਿਣਾ ਹੈ ਕਿ ਮੈਂ ਮੋਬਾਈਲ ਦਿੱਤਾ ਸੀ ਫੋਨ ਕਰਨ ਲਈ, ਜਿਨ੍ਹਾਂ ਨੇ ਉਸ ਦਾ ਫੋਨ ਚੋਰੀ ਕੀਤਾ ਉਹਨਾਂ ਨੇ ਉਸ ਨੂੰ ਡਰਾ ਧਮਕਾ ਕੇ ਫੋਨ ਖੋਹ ਲਿਆ ਅਤੇ ਕੁਝ ਦਿਨ ਬੀਤਣ ਤੋਂ ਬਾਅਦ ਉਸਨੇ ਫੋਨ ਦੀ ਲੋਕੇਸ਼ਨ ਟਰੇਸ ਕਰਕੇ ਉਹ ਲੋਕੇਸ਼ਨ ਵੀ ਪੁਲਿਸ ਥਾਣੇ ਦੇ ਦਿੱਤੀ। ਉਸਨੇ ਕਿਹਾ ਕਿ ਮੈਂ ਥਾਣੇ ਦੇ ਵਾਰ-ਵਾਰ ਚੱਕਰ ਕੱਟ ਰਿਹਾ, ਪਰ ਥਾਣੇ ਵੱਲੋਂ ਉਹਨਾਂ ਵਿਅਕਤੀਆਂ ਨੂੰ ਥਾਣੇ ਬੁਲਾ ਕੇ ਛੱਡ ਦਿੱਤਾ ਜਾਂਦਾ ਹੈ, ਉਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ।
ਕੀ ਨਾਮ ਹੈ ਵੀਰ ਜੀ?
ਮੇਰਾ ਨਾਮ ਹੈਗਾ ਜੀ ਸਤਿਗੁਰ ਸਿੰਘ। ਮੇਰਾ ਜਾਣੀ ਕਿ ਦੁਕਾਨ 'ਤੇ ਨਾਮ ਦੀਪੀ ਹੈ, ਦੀਪੀ ਆਟੋ ਸਰਵਿਸ ਦੇ ਨਾਮ 'ਤੇ ਆਪਣੀ ਵਰਕਸ਼ਾਪ ਚੱਲ ਰਹੀ ਹੈ ਜੀ।
ਤੁਹਾਡਾ ਮੋਬਾਇਲ ਗੁੰਮ ਹੋ ਗਿਆ, ਕੀ ਅ, ਜਾਣਕਾਰੀ ਦਿਓ ਇਹਦੇ ਬਾਰੇ।
ਮੋਬਾਇਲ ਵੀਰ ਜੀ ਮੇਰਾ, ਬੰਦੇ ਆਏ ਸੀਗੇ ਕੋਈ ਖੇੜੀ ਦੇ ਸੀਗੇ ਉਹ ਬੰਦੇ, ਉਹਨਾਂ ਦੀ ਰੇਹੜੀ ਖਰਾਬ ਹੋ ਗਈ ਸੀਗੀ।
ਹੂੰ ਕਿੰਨੇ ਵਜੇ?
ਮੈਨੂੰ ਉਰੇ ਪਿੰਡ ਦੇ ਬੰਦੇ ਨੇ ਫੋਨ ਕਰਿਆ, ਮੈਨੂੰ ਕਹਿੰਦੇ ਵੀ ਇਹਦੀ ਚੈਨ ਟੁੱਟ ਗਈ, ਵੀ ਇਹਦੀ ਚੈਨ ਪਾ ਕੇ ਜਾ।
ਹੂੰ। ਹੂੰ।
ਅਤੇ ਚਲੋ ਉਹ ਤੋਂ ਬਾਅਦ ਮੈਂ ਰਾਤ ਨੂੰ ਇਹਨਾਂ ਦਾ ਨੌ ਸਾਢੇ ਨੌ ਵਜੇ ਦਾ ਟਾਈਮ ਸੀਗਾ, ਚੈਨ ਪਾਉਣ ਆ ਗਿਆ।
ਹੂੰ।
ਚੈਨ ਪਾਉਣ ਆਉਣ ਤੋਂ ਬਾਅਦ ਜੀ ਮੈਂ ਉਹਨਾਂ ਨੂੰ ਟੋਰਚ ਲਾ ਕੇ ਆਪਣਾ ਮੋਬਾਇਲ ਦੇ ਤਾ, ਲਾਈਟ ਲਾ ਕੇ।
ਹੂੰ।
ਅਤੇ ਲਾਈਟ ਲਾਉਣ ਤੋਂ ਬਾਅਦ ਜਦੋਂ ਮੈਂ ਉਹਦੀ ਚੈਨ ਚੂਨ ਪਾਤੀ, ਮੈਨੂੰ ਇਹ ਸੀਗਾ ਵੀ ਮੈਂ ਕਿਹਾ ਵੀ ਇਹ ਟਰਾਈ ਲੈ ਰਿਹਾ ਕਿਤੇ।
ਹੂੰ।
ਮੇਰੇ ਹੱਥ ਲਿਬੜੇ ਹੋਏ ਸੀਗੇ। ਹੱਥ ਲਿਬੜਨ ਤੋਂ ਬਾਅਦ ਜਦੋਂ ਮੈਂ ਹੱਥ ਆਪਣੇ ਧੋ ਕੇ ਮੈਂ ਉਹਨਾਂ ਕਨੀ ਦੇਖਿਆ, ਮੈਂ ਕਿਹਾ ਵੀ ਮੋਟਰਸਾਈਕਲ ਵੀ ਚੱਲ ਟਰਾਈ ਲੈ ਲੈਣਗੇ। ਟਰਾਈ ਲੈਣ ਦੇ ਬਹਾਨੇ ਉਹ ਮੋਟਰਸਾਈਕਲ 'ਤੇ ਜਾਣੀ ਕਿ ਨਾਲ ਹੀ ਮੇਰਾ ਮੋਬਾਇਲ ਲੈ ਗਏ ਬੰਦੇ ਉਹ ਚੱਕ ਕੇ।
ਅੱਛਾ।
ਮੈਂ ਉਹਨਾਂ ਦੇ ਪਿੱਛੇ ਵੀ ਗਿਆ ਗਾ। ਪਿੱਛੇ ਜਾਣ ਤੋਂ ਬਾਅਦ ਉਹ ਟੱਪ ਗਏ ਤੇ ਸੁਨਾਮ ਵਾਲਾ ਪੁਲ ਜੀ, ਅਤੇ ਉੱਥੇ ਜਾ ਕੇ ਮੈਂ ਉਹਨਾਂ ਦੀ ਤਲਾਸ਼ੀ ਕਰੀ, ਉਹਨਾਂ ਕੋਲ ਉਦੋਂ ਮੋਬਾਇਲ ਜਾਣੀ ਕਿ ਮੈਨੂੰ ਬਰਾਮਦ ਨਹੀਂ ਹੋਇਆ ਹੈਗਾ।
ਹੂੰ। ਹੂੰ।
ਉਦੋਂ ਬਾਅਦ ਫਿਰ ਉਹ ਹੈਗੇ ਤੇ ਚਾਰ ਪੰਜ ਜਣੇ, ਦਾਤੀਆਂ ਦਿਖਾਉਣ ਲੱਗ ਗਏ ਮੈਨੂੰ, ਮੈਂ ਆ ਗਿਆ।
ਹੂੰ।
ਆਉਣ ਤੋਂ ਬਾਅਦ ਮੈਂ ਉਹਨਾਂ ਦੀ ਵੀਡੀਓ ਬਣਾ ਲਈ।
ਹੂੰ।
ਵੀਡੀਓ ਬਣਾਉਣ ਤੋਂ ਬਾਅਦ ਉਹਨਾਂ ਦਾ ਨੰਬਰ ਨੰਬਰ ਲਿਆਂਦਾ ਜੀ।
ਹੂੰ।
ਦੂਜੇ ਦਿਨ ਆ ਕੇ ਮੈਂ ਚੌਂਕੀ ਦੇ ਵਿੱਚ ਰਿਪੋਰਟ ਦੇ ਤੀ।
ਹੂੰ।
ਉਹ ਬੰਦੇ ਜਾਣੀ ਕਿ ਲਿੱਦੜਾਂ ਦੀ ਮੱਕੀ ਵਾਲੀ ਮਸ਼ੀਨ 'ਤੇ ਕੰਮ ਕਰਦੇ ਸੀਗੇ, ਉਹਦੇ ਘਰ ਵਾਲੀ ਹੈਗੀ ਆ ਮੁਲਾਜ਼ਮ ਜੀ।
ਹੂੰ।
ਉਹਨਾਂ ਨੇ ਫੋਨ ਫਾਨ ਕਰਤਾ। ਉਦੋਂ ਬਾਅਦ ਦੁਪਹਿਰ ਤੱਕ ਉਹਨਾਂ ਨੂੰ ਜਾਣੀ ਕਿ ਛੱਡਤਾ ਸੀਗਾ ਜੀ।
ਅੱਛਾ।
ਫਿਰ ਉਦੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ। ਫਿਰ ਅਸੀਂ ਨੇ ਉਦੋਂ ਬਾਅਦ ਆਪਣੇ ਵੱਲੋਂ ਜਾਣੀ ਕਿ ਉਹ 'ਤੇ ਲੋਕੇਸ਼ਨ ਲਵਾਈ, ਇਹਨਾਂ ਨੇ ਸਾਨੂੰ ਲੋਕੇਸ਼ਨ ਵੀ ਨਹੀਂ ਲਾ ਕੇ ਦਿੱਤੀ ਚੌਂਕੀ ਵਾਲਿਆਂ ਨੇ।
ਹੂੰ ਹੂੰ ਹੂੰ।
ਆਪਣੇ ਵੱਲੋਂ ਜਦੋਂ ਇਹਨੇ ਲੋਕੇਸ਼ਨ ਲਵਾ ਲਈ, ਸਾਨੂੰ ਪੰਦਰਾਂ ਦਿਨਾਂ ਬਾਅਦ ਉਹਦਾ ਫੋਨ ਦਾ ਪਤਾ ਲੱਗ ਗਿਆ ਜੀ।
ਹੂੰ।
ਫਿਰ ਅਸੀਂ ਚੌਂਕੀ 'ਚ ਆਏ, ਚੌਂਕੀ 'ਚ ਆ ਕੇ ਅਸੀਂ ਇਹਨਾਂ ਨੂੰ ਕਿਹਾ ਵੀ ਐਂ ਕਰਕੇ ਵੀ ਸਾਨੂੰ ਫੋਨ ਦਾ ਪਤਾ ਲੱਗ ਗਿਆ, ਲੋਕੇਸ਼ਨ ਉਹਦੀ ਮਿਲ ਗਈ, ਵੀ ਸਾਡੇ ਨਾਲ ਚੱਲੋ।
ਹੂੰ।
ਨਾਲ ਜਾ ਕੇ ਅਸੀਂ ਨੇ ਫੋਨ ਵੀ ਬਰਾਮਦ ਕਰਾਤਾ। ਉਹ ਕਿਸੇ ਡਰਾਈਵਰ ਕੋਲੇ ਸੀਗਾ, ਡਰਾਈਵਰ ਨੂੰ ਦਿੱਤਾ ਸੀਗਾ ਕੋਈ ਖੀਵਾ ਡੈਰੀ ਵਾਲਾ ਜੀ ਉੱਥੇ ਆਪਣਾ ਸੋਹੀਆਂ ਰੋਡ 'ਤੇ।
ਹੂੰ। ਕਿਹਦਾ? ਹੂੰ।
ਉਹਦੇ ਮੁੰਡੇ ਕਰਨ ਨੇ ਲੈ ਕੇ ਦਿੱਤਾ ਸੀਗਾ ਮੋਬਾਇਲ ਆਪਣੇ ਡਰਾਈਵਰ ਨੂੰ ਜਾਣੀ ਕਿ।
ਹੂੰ।
ਉਹ ਬੰਦੇ ਨੇ ਗਾਹਾਂ ਹੋਰ ਤੋਂ ਲਿਆ ਸੀਗਾ।
ਹੂੰ।
ਜਦੋਂ ਉਹ ਬੰਦੇ ਦੀ ਅਸੀਂ ਨੇ ਪੁੱਛ ਪੜਤਾਲ ਕਰਕੇ ਪਤਾ ਕਰਿਆ, ਉਹ ਖੇੜੀ ਵਾਲੇ ਬੰਦਿਆਂ ਕੋਲ ਹੀ ਨਿਕਲਿਆ ਸੀਗਾ ਫੋਨ ਜੀ।
ਹੂੰ। ਹੂੰ।
ਅਤੇ ਉਦੋਂ ਬਾਅਦ ਅਸੀਂ ਨੇ ਸਾਰੇ ਬੰਦੇ ਜਾਣੀ ਕਿ ਉਹ ਬੁਲਾ ਲਏ, ਥਾਣੇ 'ਚ ਵੀ ਬੁਲਾ ਲਏ। ਥਾਣੇ 'ਚ ਬੁਲਾਉਣ ਤੋਂ ਬਾਅਦ ਇਹਨਾਂ ਨੇ ਨਾ ਤਾਂ ਕੋਈ ਕਾਰਵਾਈ ਕਰੀ ਹੈ ਜੀ, ਨਾ ਹਜੇ ਤੱਕ ਮੈਨੂੰ ਮੋਬਾਇਲ ਮਿਲਿਆ।
ਹੂੰ।
ਹਜੇ ਉਲਟਾ ਉਹ ਮੈਨੂੰ ਬੰਦੇ ਧਮਕੀਆਂ ਦੇ ਰਹੇ ਨੇ।
ਅੱਛਾ, ਕੀ ਕਹਿੰਦੇ ਨੇ?
ਉਹ ਕਹਿੰਦੇ ਵੀ ਤੈਨੂੰ ਦੇਖਾਂਗੇ ਅਸੀਂ, ਤੂੰ ਸਾਡਾ ਨਾਂ ਧਰ ਦਾਂਗਾ, ਸਾਨੂੰ ਐਂ ਕਰ ਦਾਂਗਾ, ਕੱਲ੍ਹ ਨੂੰ ਜੇ ਕੋਈ ਗੱਲਬਾਤ ਹੁੰਦੀ ਆ ਉਹ ਬੰਦੇ ਜ਼ਿੰਮੇਵਾਰ ਨੇ ਜੀ ਮੇਰੇ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਵੀਰ ਜੀ, ਦੇਖੋ ਉਹਦਾ ਸਹੀ ਇਨਸਾਫ ਹੋਣਾ ਚਾਹੀਦਾ ਗਾ, ਜੋ ਬਣਦੀ ਕਾਰਵਾਈ ਆ ਉਹ ਹੋਣੀ ਚਾਹੀਦੀ ਉਹਨਾਂ 'ਤੇ।